ਹਾਂਜੀ ਪਿਆਰਿਓ, ਇੱਕ ਵੀਡੀਓ ਜਿਹੜੀ ਫੇਸਬੁੱਕ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਗ੍ਰੰਥੀ ਸਿੰਘ ਨੇ ਤੀਆਂ ਤੇ ਅਰਦਾਸ ਕੀਤੀ ਹੈ ਤੇ ਕਈ ਗਿਆਨੀ ਸਿੰਘ ਬਹੁਤ ਜ਼ਿਆਦਾ ਜਿਹੜਾ ਮਾੜਾ ਕਹਿ ਰਹੇ ਨੇ, ਕਿਉਂਕਿ ਗ੍ਰੰਥੀ ਸਿੰਘਾਂ ਨੂੰ ਵੀ ਕਮੇਟੀਆਂ ਦੇ ਅਧੀਨ ਹੋ ਕੇ ਚੱਲਣਾ ਪੈਂਦਾ ਹੈ ਤੇ ਜੇ ਕਰਦੇ ਤਾਂ ਵੀ ਮਾੜੇ, ਜੇ ਨਹੀਂ ਕਰਦੇ ਤਾਂ ਵੀ। ਇਹਦੇ ਵਿੱਚ ਗ੍ਰੰਥੀ ਸਿੰਘ ਦਾ ਕਸੂਰ ਕੱਢਿਆ ਜਾ ਰਿਹਾ। ਬਾਕੀ ਆਪ ਜੀ ਕਿਵੇਂ ਦੇਖਦੇ ਹੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਰੇ ਵਿਚਾਰ ਦਿਓ ਤੇ ਸ਼ੇਅਰ ਕਰਿਓ ਸਾਰੇ।
ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਐਸ ਪ੍ਰਕਾਰ ਜੀ ਚਰਨਾਂ ਦੇ ਆਸਰਾ ਲੈ ਕੇ ਪਾਤਸ਼ਾਹ ਜੀ ਆਪ ਦੇ ਸਥਾਨ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਹੋਣ ਲੱਗਾ ਹੈ। ਸਤਿਗੁਰੂ ਪਾਤਸ਼ਾਹ ਜੀ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਆਪ ਜੀ ਦੇ ਸਥਾਨ ਤੇ ਪਾਤਸ਼ਾਹ ਜੀ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ।
ਤੇਰੇ ਲੜ ਲੱਗੀਆਂ ਵੇ ਰਾਂਝਣਾ।
ਨਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਚਲਾਉਣਾ ਨਹੀਂ ਜਾਣਦੀ। ਹੱਥ ਮੇਰੀਆਂ ਨਾ ਮੁੱਛ ਟੱਪ ਕੇ ਫੇਰ ਨਾ ਕਹੀਂ ਕਿ ਤੇਰਾ ਮੋਰ ਬਣਿਆ।
ਆਪ ਜੀ ਦੀ ਪਿੱਤਰ ਬਣ ਦਾ ਮੁੱਖ ਹੈਗਾ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਖਾਇ ਕਰ ਨਾਮ ਦੇ ਮੇਰਾ ਮਾਨ ਤਾਂ ਸਿੱਧਰ ਹੋਏ ਦੇ ਮਹਾਵਾਕਾਂ। ਸਤਿਗੁਰੂ ਜੀ ਬੜੀ ਕਿਰਪਾ ਕੀਤੀ।